Jagat Sewak ਨਾਲ ਜੁੜੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਆਹ ਤਸਵੀਰਾਂ ਸਾਹਮਣੇ ਦੇਖਦੇ ਪਏ ਹੋਵੋਗੇ, ਇਹ ਤਸਵੀਰਾਂ ਹੈਗੀਆਂ ਰੋਡੇ ਪਿੰਡ ਦੀਆਂ, ਜਿਹੜਾ ਇਤਿਹਾਸਕ ਪਿੰਡ ਰੋਡੇ ਹੈ। ਤੇ ਇਹ ਉੱਥੋਂ ਦੇ ਜਿਹੜੇ ਸੀਵਰੇਜ ਬਣਿਆ ਸੀ ਆ, ਉਹਦੀਆਂ ਤਸਵੀਰਾਂ, ਕਿਉਂਕਿ ਇਹ ਵੱਡੇ ਡੂੰਘੇ ਟੋਏ ਜਿਹੜੇ ਭਰੇ ਗਏ ਆ, ਇਹ ਕਿੱਥੇ ਬਣੇ ਹੋਏ ਆ, ਤੁਹਾਨੂੰ ਤਸਵੀਰਾਂ ਵਿਖਾਉਣੀਆਂ ਚਾਹੁੰਦਾ। ਸਭ ਤੋਂ ਪਹਿਲਾਂ ਤੁਸੀਂ ਇਤਿਹਾਸਕ ਗੁਰਦੁਆਰਾ ਸਾਹਿਬ ਦੀ ਇਮਾਰਤ ਦੇਖ ਸਕਦੇ ਹੋ, ਛੇਵੀਂ ਪਾਤਸ਼ਾਹੀ ਕੀਰਤਨ ਪ੍ਰਕਾਸ਼ ਸੰਤ ਬਾਬਾ ਕਿਰਪਾਲ ਸਿੰਘ ਵਾਲਾ ਗੁਰਦੁਆਰਾ ਸਾਹਿਬ ਹੈਗਾ ਇਹ। ਇਹਦੇ ਨਾਲ ਜਿਹੜਾ ਸਾਡੇ ਜਿਹੜੇ ਉਸ ਟਾਈਮ ਦੇ ਸਿਆਣੇ ਲੋਕਾਂ ਵੱਲੋਂ ਤੇ ਸੰਘਣੀ ਆਬਾਦੀ ਦੇ ਵਿੱਚ ਇੱਕ ਸੀਵਰੇਜ ਦਾ ਪਾਣੀ ਗੰਦਾ ਇਕੱਠਾ ਕਰਨ ਲਈ ਟੋਏ ਬਣਾਏ ਗਏ ਸੀਗੇ ਤੇ ਨਾਲ ਹੀ ਸ਼ਮਸ਼ਾਨ ਘਾਟ ਹੈ, ਇੱਕ ਛੋਟੀ ਸੜਕ ਵੀ ਨਿਕਲਦੀ ਹੈਗੀ ਇੱਥੋਂ ਦੀ ਤੇ ਬੜਾ ਗੰਦਾ ਮੁਸ਼ਕ ਵੀ ਜਿਹੜਾ ਇੱਥੇ ਮਾਰਦਾ ਪਿਆ। ਇਹ ਟੋਏ ਬੜੇ ਭਰੇ ਹੋਏ ਆ ਤੇ ਬੁਰਾ ਹਾਲ ਆ, ਕਹਿੰਦੇ ਨੇ ਵੀ ਇੱਥੇ ਖੜਿਆ ਨਹੀਂ ਜਾਂਦਾ, ਪਰ ਅਸੀਂ ਵੀ ਮੂੰਹ ਬੰਨ੍ਹ ਕੇ ਹੀ ਇੱਕ ਤਰ੍ਹਾਂ ਦਾ ਖੜਨ ਵਾਲੀ ਗੱਲ ਸਾਡੀ ਬਣੀ ਪਈ ਆ। ਤੇ ਤੁਹਾਨੂੰ ਇਹ ਬੜੇ ਵੱਡੇ ਵੱਡੇ ਟੋਏ ਹੈਗੇ ਆ ਤੇ ਤੁਹਾਨੂੰ ਮੈਂ ਦਿਖਾਉਣਾ, ਕਿਉਂਕਿ ਇਹ 8 ਸਾਲ ਪਹਿਲਾਂ ਜਿਹੜਾ ਸੀਵਰੇਜ ਦਾ ਨਿਰਮਾਣ ਹੋਇਆ ਸੀਗਾ ਤੇ ਪਿੰਡ ਵਾਸੀਆਂ ਨੇ ਰਲ ਕੇ ਤੇ ਐਨਆਰਆਈਆਂ ਵੱਲੋਂ ਸਪੋਰਟ ਕੀਤੀ ਗਈ ਸੀਗੀ ਤੇ 4-5 ਕਰੋੜ ਦੇ ਕਰੀਬ ਇੱਥੇ ਜਿਹੜਾ ਖਰਚਾ ਹੋਇਆ ਸੀਗਾ। ਤੇ ਇਹ ਉਸ ਟਾਈਮ ਸੀਚੇਵਾਲ ਵਾਲਾ ਮਾਡਲ ਜਿਹੜਾ ਲਿਆਂਦਾ ਗਿਆ ਸੀ ਤੇ ਉਹ ਮਾਡਲ ਦਾ ਜਿਹੜਾ ਹਾਲਾਤ ਹੈ ਇਸ ਟਾਈਮ ਤੁਹਾਡੇ ਸਾਹਮਣੇ ਦਿਸਦੇ ਪਏ ਹੈਗੇ ਆ। ਤੇ ਪਾਣੀ ਜਿਹੜਾ ਇਹ ਜਿਹੜੇ ਟੋਏ ਹੈਗੇ ਆ, ਘੱਟੋ ਘੱਟ 35-40 ਫੁੱਟ ਦੇ ਕਰੀਬ ਕਰੀਬ ਇਹ ਡੂੰਘੇ ਬਣਾਏ ਗਏ ਸੀਗੇ ਤੇ ਇੱਥੇ ਪਾਣੀ ਜਿਹੜਾ ਇਕੱਠਾ ਕੀਤਾ ਗਿਆ ਸੀਗਾ। ਇਹ ਤੁਸੀਂ ਦੇਖ ਸਕਦੇ ਹੋ ਸੰਘਣੀ ਆਬਾਦੀ ਦੇ ਵਿੱਚ ਹੈਗਾ। ਆਹ ਇੱਕ ਇੱਥੇ ਮੋਟਰ ਜਿਹੜੀ ਲਾਈ ਗਈ ਸੀ ਤੇ ਪਾਣੀ ਕੱਢਣ ਵਾਸਤੇ, ਤੇ ਉਹ ਗਾਂਹ ਅੱਗੇ ਜਿਹੜੀ ਨਿਕਾਸੀ ਬਿਲਕੁਲ ਹੀ ਹੈ ਨਹੀਂ ਤੇ ਸੰਘਣੀ ਆਬਾਦੀ ਆ। ਪਹਿਲੇ ਪਾਸੇ ਦੇਖ ਸਕਦੇ ਹੋ ਦਰਖਤ ਬਹੁਤ ਜ਼ਿਆਦਾ ਹੋਏ ਵੇ ਆ, ਕਿਉਂਕਿ ਮੁਸ਼ਕ ਇੰਨਾ ਜ਼ਿਆਦਾ ਮਾਰਦਾ ਪਿਆ, ਖੜਨਾ ਔਖਾ ਹੋਇਆ ਪਿਆ। ਜਲਦੀ ਜਲਦੀ ਇਹ ਕਹਿੰਦੇ ਆ ਵੀ ਕੇਰਾਂ ਇੱਕ ਵਾਰ ਜਿਹੜੀ ਅਸੀਂ ਇਹ ਵੀਡੀਓ ਬਣਾ ਕੇ ਤੁਹਾਨੂੰ ਵਿਖਾ ਦਈਏ, ਕਿਉਂਕਿ ਇਹਦੇ ਸੰਬੰਧ ਦੇ ਵਿੱਚ ਜਿਹੜਾ ਮੋਗਾ ਦੇ ਡੀਸੀ ਸਾਹਿਬ ਹੈਗੇ ਆ, ਉਹਨਾਂ ਕੋਲੇ ਵੀ ਇਹ ਗੱਲ ਰੱਖੀ ਗਈ ਆ ਵੀ ਜਿਹੜਾ ਸਾਡੇ ਰੋਡੇ ਪਿੰਡ ਦੇ ਵਿੱਚ ਰਜਾਦਾ ਪੱਤੀ ਦੇ ਵਿੱਚ ਜਿਹੜਾ ਸਾਰੇ ਪਿੰਡ ਦਾ ਪਾਣੀ ਜਿਹੜਾ ਇਕੱਠਾ ਕਰਕੇ ਮਤਲਬ ਇੱਥੇ ਛੱਡ ਦਿੱਤਾ ਗਿਆ, ਇਹਦੀ ਕੋਈ ਨਿਕਾਸੀ ਨਹੀਂ ਤੇ ਬੁਰਾ ਹਾਲ ਹੈ। ਤੇ 8 ਸਾਲ ਤੋਂ ਇਹ ਝੂਠ ਮਾਰ ਕੇ ਵੀ ਇੱਥੇ ਜਿਹੜੇ ਡੰਪ ਆ, ਜਿਹੜੇ ਇੱਥੇ ਜਿਹੜੇ ਟੋਏ ਆ, ਜਿਹੜੇ ਡੂੰਘੇ ਬਣਾਏ ਗਏ, ਵੀ ਇੱਥੋਂ ਕੋਈ ਟਰੀਟਮੈਂਟ ਪਲਾਂਟ ਲੱਗੂਗਾ ਜਾਂ ਇੱਥੋਂ ਪਾਣੀ ਦੀ ਨਿਕਾਸੀ ਹੋਊਗੀ, ਉਹ ਸਿਰਫ ਤੇ ਸਿਰਫ ਇੱਕ ਗੱਲਾਂ ਕਹਿਣ ਦੀਆਂ ਸੀ। ਤੇ ਗੰਦਾ ਪਾਣੀ ਜਿਹੜਾ ਇੱਥੇ ਇਕੱਠਾ ਹੋਇਆ ਵਾ, ਜਿਹੜੇ ਲੋਕ ਇੱਥੇ ਰਹਿੰਦੇ ਹੈਗੇ ਆ ਤੇ ਉਹਨਾਂ ਦਾ ਹਾਲਾਤ ਐਡੇ ਜ਼ਿਆਦਾ ਮਾੜੇ ਆ ਵੀ ਰੋਟੀ ਖਾਣੀ ਵੀ ਉਹਨਾਂ ਨੂੰ ਔਖੀ ਆ ਕਹਿ ਸਕਦੇ ਆ। ਤੇ ਪਰ ਇੱਥੇ ਕੁਝ ਦਿਨਾਂ ਤੋਂ ਲੈ ਕੇ ਕੁਝ ਲੋਕਾਂ ਵੱਲੋਂ ਇਹਨਾਂ ਚੀਜ਼ਾਂ ਨੂੰ ਇਹ ਟਸਲ ਬਣਾਈ ਗਈ ਕਿ ਵੀ ਇੱਥੇ ਸਾਨੂੰ ਜੇ ਪੱਥਰ ਲਾਉਣ ਦਿਓਗੇ ਤਾਂ ਅੱਗੇ ਜਾ ਕੇ ਇਹ ਕੰਮ ਆਊਗਾ। ਤੁਸੀਂ ਆਹ ਦੇਖ ਸਕਦੇ ਹੋ, ਇੱਕ ਛੋਟੇ ਛੋਟੇ ਖੂਹ ਜਿਹੇ ਬਣਾਏ ਹੋਏ ਇੱਥੇ ਵੀ, ਇਹ ਵੀ ਪਾਣੀ ਨਾਲ ਭਰੇ ਹੋਏ ਆ, ਜਿਹਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਤੇ ਆਹ ਸਾਰੀ ਜਿਹੜੀ ਵੀਡੀਓ ਇਸ ਬਣਾਉਣ ਦਾ ਸਾਡਾ ਕਾਰਨ ਇਹੀ ਹੈ ਬਈ ਵੀ ਇਹ ਹਕੀਕਤ ਆ। ਹਕੀਕਤ ਦੇ ਵਿੱਚ ਜਿਹੜੀਆਂ ਆਬਾਦੀ ਆ ਸੰਘਣੀ ਬਿਲਕੁਲ ਨਾਲ ਆ। ਆਹ ਘਰ ਪਹਿਲੇ ਪਾਸੇ ਹੈਗੇ ਆ, ਬਹੁਤ ਘਰ ਆ ਪਹਿਲੇ ਪਾਸੇ। ਰਜਾਦਾ ਪੱਤੀ ਦੇ ਵਿੱਚ ਹੀ ਇਹ ਜਿਹੜੇ ਟੋਏ ਆ ਜਿਹੜੇ ਬਣਾਏ ਗਏ ਹੈਗੇ ਆ। ਦੂਜੇ ਪਾਸੇ ਜਿਹੜੀ ਬਾਦਲ ਪੱਤੀ ਹੈਗੀ ਆ, ਉਧਰ ਬਿਲਕੁਲ ਸਾਫ਼ ਸੁਥਰਾ ਹੈਗਾ। ਤੇ ਆਹ ਤੁਸੀਂ ਸਾਰੇ ਜਿਹੜੇ ਟੋਏ ਭਰੇ ਵੇ ਹੈਗੇ ਆ, ਬੁਰਾ ਹਾਲ ਆ, ਗੰਦਾ ਪਾਣੀ ਇਕੱਠਾ ਹੋਇਆ ਵਾ ਇਹਨਾਂ ਦੇ ਖੂਹ। ਇਹ ਕਹਿਣ ਦੀਆਂ ਗੱਲਾਂ ਸੀ, ਕਰਨ ਦੀਆਂ ਗੱਲਾਂ ਕੁਝ ਹੋਰ ਸੀ। ਤੇ ਉਸ ਟਾਈਮ ਝੂਠ ਮਾਰ ਕੇ ਜਿਹੜੇ ਇੱਥੇ ਪਾਣੀ ਇਕੱਠਾ ਕਰ ਦਿੱਤਾ ਗਿਆ ਤੇ ਲੋਕਾਂ ਦਾ ਖਿਆਲ ਨਹੀਂ ਰੱਖਿਆ ਗਿਆ। ਮੁਸ਼ਕ ਇੱਥੇ ਬਹੁਤ ਜ਼ਿਆਦਾ ਮਾਰਦਾ ਪਿਆ। ਤੇ ਗੁਰੂ ਘਰ ਦੀ ਇਮਾਰਤ ਨਾਲ ਸੀ, ਕਿਸੇ ਨੇ ਇਹਨਾਂ ਨੂੰ ਨਹੀਂ ਬਖਸ਼ਿਆ। ਕਹਿ ਸਕਦੇ ਆ ਵੀ ਜਦੋਂ ਦੁਪਹਿਰਾ ਹੁੰਦਾ, ਜਦੋਂ ਵਾ ਉਧਰਲੀ ਹੁੰਦੀ ਆ, ਤਾਂ ਗੁਰੂ ਘਰ ਦੇ ਵਿੱਚ ਖੜਨਾ ਵੀ ਔਖਾ ਹੋ ਜਾਂਦਾ, ਕਿਉਂਕਿ ਮੁਸ਼ਕ ਹੀ ਇੰਨਾ ਜ਼ਿਆਦਾ ਚਲਿਆ ਜਾਂਦਾ। ਤੇ ਇਹ ਹਾਲਾਤ ਆ ਜਿਹੜੇ ਇਸ ਟਾਈਮ ਜਿਹੜੇ ਭਰੇ ਹੋਏ ਟੋਏ ਆ ਉਹਨਾਂ ਦੇ ਆ। ਤੇ ਉਹ ਤੁਸੀਂ ਆਬਾਦੀ ਵੀ ਦੇਖ ਸਕਦੇ ਹੋ। ਜਦੋਂ ਇਹਦੇ ਉਮੀਦ ਕਰਦੇ ਆ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਜਿਹੜੀ ਟੀਮ ਹੈ ਇੱਕ ਡੀਸੀ ਸਾਹਿਬ ਵੱਲੋਂ ਬਣਾਈ ਜਾ ਰਹੀ ਹੈ, ਉਹ ਬਿਲਕੁਲ ਇੱਥੇ ਵਿਜ਼ਿਟ ਕਰੂਗੀ, ਆ ਕੇ ਦੇਖੂਗੀ ਉਹ ਵੀ ਇਹ ਪਾਣੀ ਦੀ ਨਿਕਾਸੀ ਕਿਵੇਂ ਜਿਹੜੀ ਅੱਗੇ ਕੀਤੀ ਜਾਵੇ ਤੇ ਇੱਥੋਂ ਇਹ ਜਿਹੜੇ ਟੋਏ ਆ ਕਿਵੇਂ ਸ਼ਿਫਟ ਕੀਤੇ ਜਾਣ, ਤੇ ਜਿਹੜਾ ਸਾਰਾ ਕੁਝ ਉਹ ਉਦੋਂ ਹੀ ਪਤਾ ਲੱਗੂਗਾ। ਪਰ ਫਿਲਹਾਲ ਹੁਣ ਫਿਕਰ ਲੋਕਾਂ ਨੂੰ ਇਹ ਹੈਗਾ ਵੀ ਆਪਦੀ ਜਿਹੜੀ ਜਾਨ ਤੇ ਬਚਾਉਣੀ ਹੈਗੀ ਆ ਜਾਂ ਮਤਲਬ ਜਿਹੜੀਆਂ ਬਿਮਾਰੀਆਂ ਤੋਂ ਕਿਵੇਂ ਅਸੀਂ ਬਚਣਾ ਹੈਗਾ, ਕਿਉਂਕਿ 8 ਸਾਲ ਤੋਂ ਲਗਾਤਾਰ ਜਿਹੜਾ ਪਾਣੀ ਹੈ ਇਹ ਡੂੰਘੇ ਟੋਇਆਂ ਦੇ ਵਿੱਚ ਇਕੱਠਾ ਹੋ ਰਿਹਾ ਤੇ ਪਾਣੀ ਦੀ ਨਿਕਾਸੀ ਜਿਹੜੀ ਉਹ ਨਾ ਮਾਤਰ ਹੈਗੀ ਆ। ਤੁਸੀਂ ਵੇਖ ਸਕਦੇ ਹੋ ਇੱਕ ਮੋਟਰ ਲਾਈ ਹੋਈ ਹੈ ਤੇ ਇਸ ਮੋਟਰ ਜੇ ਚੱਲਦੀ ਹੈ ਕਿਤੇ ਨਹੀਂ ਚੱਲਦੀ, ਪਰ ਹੁਣ ਜਿਹੜੇ ਹਾਲਾਤ ਹੈ ਇਸ ਟਾਈਮ ਉਹ ਬਹੁਤ ਗੰਭੀਰ ਹੈ। ਤੇ ਰੌਲਾ ਇੱਥੇ ਪੱਥਰ ਲਾਉਣ ਦਾ, ਤੇ ਪੱਥਰ ਵੀ ਉਹਨਾਂ ਬੰਦਿਆਂ ਦੇ ਜਿਨ੍ਹਾਂ ਵੱਲੋਂ ਸਿਰਫ 2-2 ਲੱਖ ਰੁਪਈਆ ਦਿੱਤਾ ਗਿਆ ਸੀ ਉਹਨਾਂ ਦੇ, ਪਰ ਜਿਨ੍ਹਾਂ ਵੱਲੋਂ ਹੋਰ ਉਗਰਾਹੀਆਂ ਦਿੱਤੀਆਂ ਗਈਆਂ ਸੀ ਉਹਨਾਂ ਦਾ ਕੋਈ ਜ਼ਿਕਰ ਨਹੀਂਗਾ। ਉਹ ਵੀ ਬਹੁਤ ਇਹੋ ਜਿਹੇ NRI ਹੈਗੇ ਜਿਨ੍ਹਾਂ ਵੱਲੋਂ ਲੱਖ ਲੱਖ, 1.5-1.5 ਲੱਖ ਰੁਪਈਆ ਦਿੱਤਾ ਗਿਆ, ਪਰ ਉਹਨਾਂ ਦਾ ਜ਼ਿਕਰ ਕੋਈ ਨਹੀਂ ਕੀਤਾ ਗਿਆ। ਚਲੋ ਜੋ ਵੀ ਸੀਗਾ, ਪਰ ਉਹ ਪੱਥਰਾਂ ਨਾਲ ਸਾਨੂੰ ਕੋਈ ਮਤਲਬ ਨਹੀਂ, ਪਰ ਜਿਹੜੀ ਪਾਣੀ ਦੀ ਨਿਕਾਸੀ ਆ ਉਹ ਕਿਵੇਂ ਹੋਊਗੀ, ਇਹਦੇ ਸਬੰਧ ਦੇ ਵਿੱਚ ਡੀਸੀ ਸਾਹਿਬ ਵੱਲੋਂ ਬਹੁਤ ਜਲਦ ਇੱਕ ਆਪਦੀ ਟੀਮ ਆ ਜਿਹੜੀ ਉਹ ਭੇਜੀ ਜਾ ਰਹੀ ਹੈਗੀ ਆ। ਤੇ ਉਮੀਦ ਕਰਦੇ ਆ ਵੀ ਹੁਣ ਸਰਕਾਰ ਦੇ ਪਾਲੇ ਦੇ ਵਿੱਚ ਜਿਹੜੀ ਇਹ ਸਾਰੀ ਗੇਂਦ ਆ ਜਿਹੜੀ ਚਲੀ ਗਈ ਹੈਗੀ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਕਰਦੇ ਆ ਸ਼ਾਇਦ ਸਰਕਾਰ, ਸਾਡੇ ਜਿਹੜੇ ਵਿਧਾਇਕ ਸਾਹਿਬ ਹੈਗੇ ਆ, ਉਹ ਬਹੁਤ ਗੰਭੀਰਤਾ ਨਾਲ ਲੈ ਕੇ ਲੋਕਾਂ ਨੂੰ ਬਚਾਉਣ ਵਾਸਤੇ, ਖਾਸ ਕਰਕੇ ਲੋਕਾਂ ਦੀ ਸਿਹਤ ਬਚਾਉਣ ਵਾਸਤੇ ਜ਼ਰੂਰ ਉਹ ਆਪਦੀ ਹਿੰਮਤ ਮਾਰਨਗੇ, ਕਿਉਂਕਿ ਅਸੀਂ ਕਿਸੇ ਦੇ ਖਿਲਾਫ ਤਵਾ ਨਹੀਂ ਲਾਉਂਦੇ। ਜਿਨ੍ਹਾਂ ਨੇ ਕਰਤਾ ਠੀਕ ਹੈ, ਓਕੇ ਹੈ, ਗੁੱਡ ਹੈ, ਪਰ ਜਿਹੜਾ ਇਦੋਂ ਅੱਗੇ ਹੈਗਾ ਹੁਣ ਅਸੀਂ ਸਰਕਾਰ ਤੇ ਆਸ ਰੱਖਦੇ ਹਾਂ। ਤੇ ਕੁਝ NRI ਹੈਗੇ ਜਿਨ੍ਹਾਂ ਵੱਲੋਂ ਇਹ ਵੀ ਸਾਨੂੰ ਵੀ ਆਖਿਆ ਗਿਆ ਉਹਨਾਂ ਵੱਲੋਂ, ਉਹ ਕਹਿੰਦੇ ਵੀ ਅਸੀਂ ਬਿਲਕੁਲ ਸਪੋਰਟ ਕਰਾਂਗੇ, ਕਿਉਂਕਿ ਜੋ ਪਹਿਲਾਂ ਗਲਤ ਹੋ ਗਿਆ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਗਲਤ ਇਹੀ ਹੋਇਆ ਕਿਉਂਕਿ ਇੱਕ ਜਗ੍ਹਾ ਸਿਰਫ ਤੇ ਸਿਰਫ ਰਜਾਦਾ ਪੱਤੀ ਦੇ ਵਿੱਚ ਜਿਹੜੇ ਖਾਲੀ ਪਏ ਛੱਪੜਾਂ ਨੂੰ ਮਤਲਬ ਗੰਦੇ ਪਾਣੀ ਲਈ ਟੋਏ ਬਣਾ ਦਿੱਤੇ ਗਏ ਤੇ ਨਿਕਾਸੀ ਦਾ ਕੋਈ ਖਾਸ ਪ੍ਰਬੰਧ ਨਾ ਕੀਤਾ ਗਿਆ। ਤੇ ਹੁਣ ਉਹ ਜਿਹੜਾ ਹਾਲਾਤ ਆ ਜਿਹੜੇ ਗੰਭੀਰ ਬਣੇ ਹੋਏ ਆ ਤੇ ਆਰਜ਼ੀ ਤੌਰ ਤੇ ਪਾਣੀ ਕੱਢਣ ਵਾਸਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਤੇ ਇਹ ਕਿੰਨਾ ਕੁ ਪਾਣੀ ਨਿਕਲਦਾ, ਸਮੇਂ ਦੀ ਗੱਲ ਰਹੂਗੀ। ਤਸਵੀਰਾਂ ਤੁਹਾਨੂੰ ਵਿਖਾ ਦਿੱਤੀਆਂ ਗਾ, ਹਕੀਕਤ ਵਿਖਾ ਦਿੱਤੀ ਹੈਗੀ ਆ। ਇਹ ਸੀਚੇਵਾਲ ਮਾਡਲ ਸੀਗਾ ਜਿਹੜਾ ਇਹ ਇੱਥੇ ਬਣਾਇਆ ਗਿਆ ਸੀ। ਸੀਚੇਵਾਲ ਵਾਲਾ ਮਾਡਲ ਹੈ ਜਿਹੜਾ ਬਿਲਕੁਲ ਫੇਲ ਹੋ ਗਿਆ ਤੇ ਇਹ ਲੋਕਾਂ ਦਾ ਜਿਉਣਾ ਦੁੱਭਰ ਹੋਇਆ ਵਾ। ਮੁਸ਼ਕ ਹੀ ਮੁਸ਼ਕ ਆ ਰਿਹਾ ਇੱਥੇ, ਕਿਉਂਕਿ ਲੰਘਣ ਵਾਲੇ ਲੋਕਾਂ ਲਈ ਜਾਂ ਨੇੜੇ ਰਹਿਣ ਵਾਲੇ ਲੋਕਾਂ ਲਈ ਤੇ ਖਾਸ ਕਰਕੇ ਗੁਰੂ ਘਰ ਦੇ ਵਿੱਚ ਜਿਹੜੇ ਲੋਕ ਆ ਜਿਹੜੇ ਆਉਂਦੇ ਜਾਂਦੇ ਹੈਗੇ ਆ ਸਵੇਰ ਸ਼ਾਮ, ਉਹਨਾਂ ਲਈ ਤੇ ਬੜੇ ਹੀ ਇਹ ਇੱਕ ਭੈੜਾ ਕਹਿੰਦੇ ਮੁਸ਼ਕ ਜਦੋਂ ਮਾਰਦਾ ਤੇ ਉਦੋਂ ਬੰਦੇ ਨੂੰ ਖੜਨਾ ਔਖਾ ਹੋ ਜਾਂਦਾ। ਅਸੀਂ ਵੀ ਇੱਥੇ ਵੀਡੀਓ ਬਣਾਉਣ ਵਾਲੇ, ਸਾਡੇ ਵੀ ਨੱਕ ਜਿਹੜੇ ਢੱਕੇ ਹੋਏ ਆ ਵੀ ਕਿਉਂਕਿ ਮੁਸ਼ਕ ਹੀ ਇੰਨਾ ਜ਼ਿਆਦਾ ਮਾਰਦਾ ਪਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਜਿਹੜੇ ਮਾਹੌਲ ਬਣਦਾ, ਸਮੇਂ ਦੀ ਗੱਲ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।